ਉਹ ਉਹਦਾ ਕਾਰਨ ਪੰਜਾਬ ਜਾਂ ਭਾਰਤ ਨਹੀਂ ਹੈਗਾ ਜੀ, ਉਹ ਸਿਰਫ ਪਾਕਿਸਤਾਨ ਕਰਕੇ ਦਿੱਤੀ ਹੈ।
ਹੂੰ
ਭਾਰਤੀ ਜਿਹੜਾ ਪੱਖ ਹੈ ਉਸ ਨੂੰ ਅੱਖੋਂ ਪਰੋਖੇ ਕੀਤਾ ਜਾਂਦਾ ਹੈ, ਨਜ਼ਰਅੰਦਾਜ਼ ਕੀਤਾ ਜਾਂਦਾ ਹੈ। ਹੋਰ ਦੇਸ਼ਾਂ ਵੱਲੋਂ ਵੀ ਇਹੋ ਜਿਹੀ ਐਡਵਾਈਜ਼ਰੀ ਜਾਰੀ ਕੀਤੀ ਜਾ ਸਕਦੀ ਹੈ ਤੇ ਹੋ ਸਕਦਾ ਕੋਈ ਇਨਪੁਟ ਮਿਲੀ ਹੋਵੇ ਵੀ ਪਾਕਿਸਤਾਨ ਵੱਲੋਂ ਕੋਈ ਸ਼ਰਾਰਤ ਕੀਤੀ ਜਾ ਸਕਦੀ ਹੈ।
ਪਿਛਲੇ ਲੰਮੇ ਸਮੇਂ ਤੋਂ ਜੇਕਰ ਆਪਾਂ ਚਰਚਾ ਦੀ ਗੱਲ ਕਰੀਏ ਤਾਂ ਚਰਚਾ ਵੱਖ-ਵੱਖ ਮੁਲਕਾਂ ਦੀ ਛਿੜੀ ਹੋਈ ਹੈ, ਚਾਹੇ ਉਹ ਆਪਣੇ ਨਾਗਰਿਕਾਂ ਨੂੰ ਲੈ ਕੇ ਚਰਚਾ ਕਰਦੇ ਹੋਣ ਜਾਂ ਫਿਰ ਜਿਹੜੇ ਬਾਹਰਲੇ ਦੇਸ਼ਾਂ ਦੇ ਨਾਗਰਿਕ ਦੂਜੇ ਦੇਸ਼ ਤੱਕ ਜਾਂਦੇ ਨੇ ਉਹਨਾਂ ਦੇ ਬਾਰੇ ਚਰਚਾ ਕਰਦੇ ਹੋਣ, ਤਾਂ ਕਾਫੀ ਕੁਝ ਹੈ। ਇਮੀਗ੍ਰੇਸ਼ਨ ਨੀਤੀਆਂ ਲਗਾਤਾਰ ਬਦਲ ਰਹੀਆਂ ਨੇ, ਵੀਜ਼ਾ ਪਾਲਿਸੀ ਜਿਹੜੀਆਂ ਨੇ ਉਹ ਲਗਾਤਾਰ ਬਦਲ ਰਹੀਆਂ ਨੇ, ਸਖਤੀ ਕੀਤੀ ਜਾ ਰਹੀ ਹੈ ਦੂਜੇ ਮੁਲਕਾਂ ਦੇ ਨਾਗਰਿਕਾਂ ਦੇ ਉੱਤੇ, ਤੇ ਜਿਹੜੇ ਆਪਸ ਦੇ ਵਿੱਚ ਥੋੜੇ ਬਹੁਤੇ ਵੈਰ ਵਿਰੋਧ ਸ਼ੁਰੂ ਹੋਏ ਨੇ ਆਪਸ ਦੇ ਵਿੱਚ, ਜਿਵੇਂ ਹੁਣ ਭਾਰਤ ਪਾਕਿਸਤਾਨ ਦੀ ਜੰਗ ਵਾਲਾ ਮਾਹੌਲ ਜਿਹੜਾ ਬਣ ਚੱਲਿਆ ਸੀਗਾ ਉਹਨੂੰ ਰੋਕ ਦਿੱਤਾ ਗਿਆ। ਉਸ ਤੋਂ ਬਾਅਦ ਦੇ ਵਿੱਚ ਅਫਗਾਨਿਸਤਾਨ ਪਾਕਿਸਤਾਨ ਆਮੋ ਸਾਹਮਣੇ ਆ, ਯੂਕਰੇਨ ਦੀ ਤੇ ਰੂਸ ਦੀ ਜਿਹੜੀ ਜੰਗ ਆ ਉਹ ਰੁਕਣ ਦਾ ਨਾਮ ਨਹੀਂ ਲੈ ਰਹੀ। ਇਸ ਤੋਂ ਇਲਾਵਾ ਹਮਾਸ ਵਾਲੇ ਪਾਸੇ ਵੀ ਜਿਹੜਾ ਇਜ਼ਰਾਈਲ ਵਾਲਾ ਸੀਗਾ ਉਹ ਕਾਫੀ ਕੁਝ ਚੱਲਿਆ। ਤਾਂ ਇਹਨਾਂ ਦੇ ਵਿੱਚ ਅਮਰੀਕਾ ਵੀ ਜਿਹੜੀ ਵਿਚੋਲਗੀ ਕਰਦਾ ਤਾਂ ਅਮਰੀਕਾ ਵੀ ਧਮਕੀਆਂ ਅੱਗੇ ਦੇ ਦਿੰਦਾ। ਪਰ ਜਦੋਂ ਸਬੰਧਾਂ ਦੀ ਗੱਲ ਆਉਂਦੀ ਹੈ ਤਾਂ ਵੱਖ-ਵੱਖ ਮੁਲਕਾਂ ਦੇ ਸਬੰਧ ਜਦੋਂ ਮੀਟਿੰਗਾਂ ਹੁੰਦੀਆਂ ਨੇ, ਕੋਈ ਵੱਡੇ ਸੰਮੇਲਨ ਹੁੰਦੇ ਨੇ, ਉਹਦੇ ਵਿੱਚ ਤਾਂ ਬੜਾ ਕੁਝ ਦਿਖਾਇਆ ਜਾਂਦਾ ਵੀ ਭਾਈ ਠੀਕ ਨੇ, ਪਰ ਫਿਰ ਵੀ ਇੱਕ ਦੂਜੇ ਦੇ ਉੱਤੇ ਥੋੜਾ ਬਹੁਤਾ ਸ਼ੱਕ ਵੀ ਰਹਿੰਦਾ, ਇੱਕ ਦੂਜੇ ਦੇ ਉੱਤੇ ਟਿੱਪਣੀਆਂ ਵੀ ਕਰ ਦਿੱਤੀਆਂ ਜਾਂਦੀਆਂ ਨੇ। ਤੇ ਦੂਜੇ ਮੁਲਕ ਦੇ ਵਿੱਚ ਕਈ ਵਾਰ ਕੀ ਐਡਵਾਈਜ਼ਰੀ ਜਾਰੀ ਕੀਤੀ ਜਾਂਦੀ ਹੈ, ਜਿਹੋ ਜਿਹੀ ਐਡਵਾਈਜ਼ਰੀ ਹੁਣ ਕੈਨੇਡਾ ਨੇ ਕੀਤੀ ਹੈ। ਕੈਨੇਡਾ ਦੀ ਐਮਬੈਸੀ ਨੇ ਕਹਿ ਦਿੱਤਾ ਹੈ ਜੀ ਆਪਣੇ ਨਾਗਰਿਕਾਂ ਨੂੰ ਕਿ ਉਹ ਵਾਹਗਾ ਬਾਰਡਰ ਦੇ ਉੱਤੇ ਨਾ ਜਾਣ, ਕਿਉਂਕਿ ਉੱਥੇ ਜਿਹੜੀ ਰੀਟਰੀਟ ਸੈਰੇਮਨੀ ਹੁੰਦੀ ਹੈ ਉਹ ਦੇਖਣ ਤੋਂ ਰੋਕ ਦਿੱਤਾ ਹੈ। ਹਾਲਾਂਕਿ ਵੱਡੀ ਗਿਣਤੀ ਦੇ ਵਿੱਚ ਸੈਲਾਨੀ, ਚਾਹੇ ਉਹ ਦੇਸ਼ ਤੋਂ ਹੋਣ, ਵਿਦੇਸ਼ ਤੋਂ ਹੋਣ, ਦੁਨੀਆ ਦੇ ਕਿਸੇ ਦੇ ਕੋਨੇ ਤੋਂ ਹੋਣ, ਉਹ ਜਦੋਂ ਅੰਮ੍ਰਿਤਸਰ ਆਉਂਦੇ ਨੇ, ਗੁਰੂ ਘਰ ਨਤਮਸਤਕ ਹੁੰਦੇ ਨੇ, ਉਸ ਤੋਂ ਬਾਅਦ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਾਂਦੇ ਨੇ, ਜਲਿਆਂਵਾਲਾ ਬਾਗ ਦੇਖਦੇ ਨੇ ਤੇ ਫਿਰ ਰੀਟਰੀਟ ਸੈਰੇਮਨੀ ਵੀ ਜ਼ਰੂਰ ਦੇਖਣ ਜਾਂਦੇ ਨੇ। ਕੈਨੇਡਾ ਵਾਲਿਆਂ ਨੇ, ਅੰਬੈਸੀ ਵਾਲਿਆਂ ਨੇ ਰੋਕ ਲਾਈ ਹੈ ਜੀ।
ਜੀ, ਉਹਨਾਂ ਨੇ ਆਪਣੇ ਨਾਗਰਿਕਾਂ ਨੂੰ ਸਲਾਹ ਦਿੱਤੀ ਹੈ, ਐਡਵਾਈਜ਼ਰੀ ਦਿੱਤੀ ਹੈ, ਜਿਹਨੂੰ ਆਪਾਂ ਸਲਾਹਕਾਰੀ ਕਹਿੰਦੇ ਹਾਂ, ਸਲਾਹਕਾਰੀ ਦਿੱਤੀ ਹੈ ਬਈ ਤੁਸੀਂ ਵਾਹਗਾ ਬਾਰਡਰ ਨਾ ਜਾਇਓ।
ਹੂੰ ਹਾਂਜੀ।
ਉਹ ਉਹਦਾ ਕਾਰਨ ਪੰਜਾਬ ਜਾਂ ਭਾਰਤ ਨਹੀਂ ਹੈਗਾ ਜੀ, ਉਹ ਸਿਰਫ ਪਾਕਿਸਤਾਨ ਕਰਕੇ ਦਿੱਤੀ ਹੈ।
ਹੂੰ ਹੂੰ
ਆਪਰੇਸ਼ਨ ਸਿੰਦੂਰ ਜਿਹੜਾ ਸੀ ਸੱਤ ਮਈ ਤੋਂ ਦਸ ਮਈ ਤੱਕ ਚੱਲਿਆ ਜੀ, ਉਹ ਉਹਦੇ ਵਿੱਚ ਜੋ ਵੀ ਨੁਕਸਾਨ ਹੋਇਆ ਉਸ ਤੋਂ ਡਰਿਆ ਜਾ ਰਿਹਾ, ਕਿਉਂਕਿ ਉਹ ਜਿਹੜੀ ਸੀ ਵਿਦੇਸ਼ੀ ਪ੍ਰੈਸ ਨੇ ਉਸ ਜੰਗ ਨੂੰ ਕਾਫੀ ਵਧਾ ਚੜ੍ਹਾ ਕੇ ਪੇਸ਼ ਕੀਤਾ, ਜਾਂ ਕਹਿ ਲਓ ਵੀ ਸੀ ਵੀ ਉਹ ਕੋਈ ਜੰਗ ਦੇ ਹਾਲਾਤ ਸੀ, ਚਾਹੇ ਉਹਨੂੰ ਆਪਾਂ ਸਟਰਗਲ ਕਹਿੰਦੇ ਹਾਂ, ਸੰਘਰਸ਼ ਕਹਿੰਦੇ ਹਾਂ, ਉਹਨੂੰ ਜੰਗ ਦਾ ਨਾਂ ਜਿਹੜੀ ਭਾਰਤ ਸਰਕਾਰ ਤਾਂ ਨਹੀਂ ਦੇ ਰਹੀ ਤੇ ਪਾਕਿਸਤਾਨ ਸਰਕਾਰ ਜ਼ਰੂਰ ਜੰਗ ਕਹਿ ਰਹੀ ਹੈ।
ਹੂੰ ਹੂੰ
ਤੇ ਉਹ ਕਿਉਂਕਿ ਜਿਹੜਾ ਵਿਦੇਸ਼ੀ ਮੀਡੀਆ ਹੈਗਾ ਉਹ ਆਪਣੇ ਹਿਸਾਬ ਨਾਲ ਪੇਸ਼ ਕਰਦਾ ਜੀ ਸਾਰੀਆਂ ਖਬਰਾਂ।
ਹੂੰ
ਭਾਰਤੀ ਜਿਹੜਾ ਪੱਖ ਹੈ ਉਸ ਨੂੰ ਅੱਖੋਂ ਪਰੋਖੇ ਕੀਤਾ ਜਾਂਦਾ ਹੈ, ਨਜ਼ਰਅੰਦਾਜ਼ ਕੀਤਾ ਜਾਂਦਾ।
ਹੂੰ
ਤੇ ਹੁਣ ਜਿਹੜੀ ਸਲਾਹਕਾਰੀ ਜਿਹੜੀ ਹੋਈ ਹੈ ਜਾਰੀ, ਇਹ ਇਹਦਾ ਧਿਆਨ ਜਿਹੜਾ ਹੈ ਕੌਮਾਂਤਰੀ ਪੱਧਰ ਤੇ ਖਿੱਚਿਆ ਗਿਆ ਔਰ ਹੋਰ ਦੇਸ਼ਾਂ ਵੱਲੋਂ ਵੀ ਇਹੋ ਜਿਹੀ ਐਡਵਾਈਜ਼ਰੀ ਜਾਰੀ ਕੀਤੀ ਜਾ ਸਕਦੀ ਹੈ। It means ਜਿਹੜਾ ਦੇਖੋ ਕੈਨੇਡਾ, ਇੰਗਲੈਂਡ, ਆਪਣਾ ਆਸਟ੍ਰੇਲੀਆ, ਨਿਊਜ਼ੀਲੈਂਡ ਤੇ ਅਮਰੀਕਾ ਦੇ ਜਿਹੜੇ ਪੰਜ ਦੇਸ਼ਾਂ ਦੀਆਂ ਜਿਹੜੀਆਂ ਆਪਣੀਆਂ ਖੁਫੀਆ ਏਜੰਸੀਆਂ ਨੇ, ਉਹਨਾਂ ਦੀ ਆਪਣੀ ਪੂਰੇ ਵਰਲਡ ਦੇ ਵਿੱਚ ਇੱਕ ਇੱਕ ਨੈਟਵਰਕ ਬਣਾ ਕੇ ਰੱਖਿਆ ਹੋਇਆ।
ਹੂੰ
ਉਹ ਆਪਸ ਦੇ ਵਿੱਚ ਫਾਈਵ ਆਈਜ਼ ਦੇ ਨਾਂ ਤੇ ਉਹ ਸਾਂਝੀ ਕਰਦੇ ਨੇ ਇੱਕ ਦੂਜੇ ਨਾਲ ਜਾਣਕਾਰੀ, ਤੇ ਹੋ ਸਕਦਾ ਕੋਈ ਇਨਪੁਟ ਮਿਲੀ ਹੋਵੇ ਵੀ ਪਾਕਿਸਤਾਨ ਵੱਲੋਂ ਕੋਈ ਸ਼ਰਾਰਤ ਕੀਤੀ ਜਾ ਸਕਦੀ ਹੈ, ਤੇ ਉਸ ਆਧਾਰ ਦੇ ਉੱਪਰ ਉਹਨਾਂ ਨੇ ਕੀਤਾ ਜੀ।
ਹੂੰ ਜੀ। ਪਿਛਲੇ ਲੰਮੇ ਸਮੇਂ ਤੋਂ ਜੇਕਰ ਆਪਾਂ ਚਰਚਾ ਦੀ ਗੱਲ ਕਰੀਏ ਤਾਂ ਚਰਚਾ ਵੱਖ-ਵੱਖ ਮੁਲਕਾਂ ਦੀ ਛਿੜੀ ਹੋਈ ਹੈ, ਚਾਹੇ ਉਹ ਆਪਣੇ ਨਾਗਰਿਕਾਂ ਨੂੰ ਲੈ ਕੇ ਚਰਚਾ ਕਰਦੇ ਹੋਣ ਜਾਂ ਫਿਰ ਜਿਹੜੇ ਬਾਹਰਲੇ ਦੇਸ਼ਾਂ ਦੇ ਨਾਗਰਿਕ ਦੂਜੇ ਦੇਸ਼ ਤੱਕ ਜਾਂਦੇ ਨੇ ਉਹਨਾਂ ਦੇ ਬਾਰੇ ਚਰਚਾ ਕਰਦੇ ਹੋਣ, ਤਾਂ ਕਾਫੀ ਕੁਝ ਹੈ। ਇਮੀਗ੍ਰੇਸ਼ਨ ਨੀਤੀਆਂ ਲਗਾਤਾਰ ਬਦਲ ਰਹੀਆਂ ਨੇ, ਵੀਜ਼ਾ ਪਾਲਿਸੀਜ਼ ਜਿਹੜੀਆਂ ਨੇ ਉਹ ਲਗਾਤਾਰ ਬਦਲ ਰਹੀਆਂ ਨੇ, ਸਖਤੀ ਕੀਤੀ ਜਾ ਰਹੀ ਹੈ ਦੂਜੇ ਮੁਲਕਾਂ ਦੇ ਨਾਗਰਿਕਾਂ ਦੇ ਉੱਤੇ, ਤੇ ਜਿਹੜੇ ਆਪਸ ਦੇ ਵਿੱਚ ਥੋੜੇ ਬਹੁਤੇ ਵੈਰ ਵਿਰੋਧ ਸ਼ੁਰੂ ਹੋਏ ਨੇ ਆਪਸ ਦੇ ਵਿੱਚ, ਜਿਵੇਂ ਹੁਣ ਭਾਰਤ ਪਾਕਿਸਤਾਨ ਦੀ ਜੰਗ ਵਾਲਾ ਮਾਹੌਲ ਜਿਹੜਾ ਬਣ ਚੱਲਿਆ ਸੀਗਾ ਉਹਨੂੰ ਰੋਕ ਦਿੱਤਾ ਗਿਆ। ਉਸ ਤੋਂ ਬਾਅਦ ਦੇ ਵਿੱਚ ਅਫਗਾਨਿਸਤਾਨ ਪਾਕਿਸਤਾਨ ਆਮੋ ਸਾਹਮਣੇ ਆ, ਯੂਕਰੇਨ ਦੀ ਤੇ ਰੂਸ ਦੀ ਜਿਹੜੀ ਜੰਗ ਆ ਉਹ ਰੁਕਣ ਦਾ ਨਾਮ ਨਹੀਂ ਲੈ ਰਹੀ। ਇਸ ਤੋਂ ਇਲਾਵਾ ਹਮਾਸ ਵਾਲੇ ਪਾਸੇ ਵੀ ਜਿਹੜਾ ਇਜ਼ਰਾਈਲ ਵਾਲਾ ਸੀਗਾ ਉਹ ਕਾਫੀ ਕੁਝ ਚੱਲਿਆ। ਤਾਂ ਇਹਨਾਂ ਦੇ ਵਿੱਚ ਅਮਰੀਕਾ ਵੀ ਜਿਹੜੀ ਵਿਚੋਲਗੀ ਕਰਦਾ ਤਾਂ ਅਮਰੀਕਾ ਵੀ ਧਮਕੀਆਂ ਅੱਗੇ ਦੇ ਦਿੰਦਾ। ਪਰ ਜਦੋਂ ਸਬੰਧਾਂ ਦੀ ਗੱਲ ਆਉਂਦੀ ਹੈ ਤਾਂ ਵੱਖ-ਵੱਖ ਮੁਲਕਾਂ ਦੇ ਸਬੰਧ ਜਦੋਂ ਮੀਟਿੰਗਾਂ ਹੁੰਦੀਆਂ ਨੇ, ਕੋਈ ਵੱਡੇ ਸੰਮੇਲਨ ਹੁੰਦੇ ਨੇ, ਉਹਦੇ ਵਿੱਚ ਤਾਂ ਬੜਾ ਕੁਝ ਦਿਖਾਇਆ ਜਾਂਦਾ ਵੀ ਭਾਈ ਠੀਕ ਨੇ, ਪਰ ਫਿਰ ਵੀ ਇੱਕ ਦੂਜੇ ਦੇ ਉੱਤੇ ਥੋੜਾ ਬਹੁਤਾ ਸ਼ੱਕ ਵੀ ਰਹਿੰਦਾ, ਇੱਕ ਦੂਜੇ ਦੇ ਉੱਤੇ ਟਿੱਪਣੀਆਂ ਵੀ ਕਰ ਦਿੱਤੀਆਂ ਜਾਂਦੀਆਂ ਨੇ। ਤੇ ਦੂਜੇ ਮੁਲਕ ਦੇ ਵਿੱਚ ਕਈ ਵਾਰ ਕੀ ਐਡਵਾਈਜ਼ਰੀ ਜਾਰੀ ਕੀਤੀ ਜਾਂਦੀ ਹੈ, ਜਿਹੋ ਜਿਹੀ ਐਡਵਾਈਜ਼ਰੀ ਹੁਣ ਕੈਨੇਡਾ ਨੇ ਕੀਤੀ ਹੈ। ਕੈਨੇਡਾ ਦੀ ਐਮਬੈਸੀ ਨੇ ਕਹਿ ਦਿੱਤਾ ਹੈ ਜੀ ਆਪਣੇ ਨਾਗਰਿਕਾਂ ਨੂੰ ਕਿ ਉਹ ਵਾਹਗਾ ਬਾਰਡਰ ਦੇ ਉੱਤੇ ਨਾ ਜਾਣ, ਕਿਉਂਕਿ ਉੱਥੇ ਜਿਹੜੀ ਰੀਟਰੀਟ ਸੈਰੇਮਨੀ ਹੁੰਦੀ ਹੈ ਉਹ ਦੇਖਣ ਤੋਂ ਰੋਕ ਦਿੱਤਾ ਹੈ। ਹਾਲਾਂਕਿ ਵੱਡੀ ਗਿਣਤੀ ਦੇ ਵਿੱਚ ਸੈਲਾਨੀ, ਚਾਹੇ ਉਹ ਦੇਸ਼ ਤੋਂ ਹੋਣ, ਵਿਦੇਸ਼ ਤੋਂ ਹੋਣ, ਦੁਨੀਆ ਦੇ ਕਿਸੇ ਦੇ ਕੋਨੇ ਤੋਂ ਹੋਣ, ਉਹ ਜਦੋਂ ਅੰਮ੍ਰਿਤਸਰ ਆਉਂਦੇ ਨੇ, ਗੁਰੂ ਘਰ ਨਤਮਸਤਕ ਹੁੰਦੇ ਨੇ, ਉਸ ਤੋਂ ਬਾਅਦ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਾਂਦੇ ਨੇ, ਜਲਿਆਂਵਾਲਾ ਬਾਗ ਦੇਖਦੇ ਨੇ ਤੇ ਫਿਰ ਰੀਟਰੀਟ ਸੈਰੇਮਨੀ ਵੀ ਜ਼ਰੂਰ ਦੇਖਣ ਜਾਂਦੇ ਨੇ। ਕੈਨੇਡਾ ਵਾਲਿਆਂ ਨੇ, ਅੰਬੈਸੀ ਵਾਲਿਆਂ ਨੇ ਰੋਕ ਲਾਈ ਹੈ ਜੀ।
ਜੀ, ਉਹਨਾਂ ਨੇ ਆਪਣੇ ਨਾਗਰਿਕਾਂ ਨੂੰ ਸਲਾਹ ਦਿੱਤੀ ਹੈ, ਐਡਵਾਈਜ਼ਰੀ ਦਿੱਤੀ ਹੈ, ਜਿਹਨੂੰ ਆਪਾਂ ਸਲਾਹਕਾਰੀ ਕਹਿੰਦੇ ਹਾਂ, ਸਲਾਹਕਾਰੀ ਦਿੱਤੀ ਹੈ ਬਈ ਤੁਸੀਂ ਵਾਹਗਾ ਬਾਰਡਰ ਨਾ ਜਾਇਓ।
ਹੂੰ ਹਾਂਜੀ।
ਉਹ ਉਹਦਾ ਕਾਰਨ ਪੰਜਾਬ ਜਾਂ ਭਾਰਤ ਨਹੀਂ ਹੈਗਾ ਜੀ, ਉਹ ਸਿਰਫ ਪਾਕਿਸਤਾਨ ਕਰਕੇ ਦਿੱਤੀ ਹੈ।
ਹੂੰ ਹੂੰ
ਆਪਰੇਸ਼ਨ ਸਿੰਦੂਰ ਜਿਹੜਾ ਸੀ ਸੱਤ ਮਈ ਤੋਂ ਦਸ ਮਈ ਤੱਕ ਚੱਲਿਆ ਜੀ, ਉਹ ਉਹਦੇ ਵਿੱਚ ਜੋ ਵੀ ਨੁਕਸਾਨ ਹੋਇਆ ਉਸ ਤੋਂ ਡਰਿਆ ਜਾ ਰਿਹਾ, ਕਿਉਂਕਿ ਉਹ ਜਿਹੜੀ ਸੀ ਵਿਦੇਸ਼ੀ ਪ੍ਰੈਸ ਨੇ ਉਸ ਜੰਗ ਨੂੰ ਕਾਫੀ ਵਧਾ ਚੜ੍ਹਾ ਕੇ ਪੇਸ਼ ਕੀਤਾ, ਜਾਂ ਕਹਿ ਲਓ ਵੀ ਸੀ ਵੀ ਉਹ ਕੋਈ ਜੰਗ ਦੇ ਹਾਲਾਤ ਸੀ, ਚਾਹੇ ਉਹਨੂੰ ਆਪਾਂ ਸਟਰਗਲ ਕਹਿੰਦੇ ਆ, ਸੰਘਰਸ਼ ਕਹਿੰਦੇ ਹਾਂ, ਉਹਨੂੰ ਜੰਗ ਦਾ ਨਾਂ ਜਿਹੜੀ ਭਾਰਤ ਸਰਕਾਰ ਤਾਂ ਨਹੀਂ ਦੇ ਰਹੀ ਤੇ ਪਾਕਿਸਤਾਨ ਸਰਕਾਰ ਜ਼ਰੂਰ ਜੰਗ ਕਹਿ ਰਹੀ ਹੈ।
ਹੂੰ
ਤੇ ਉਹ ਕਿਉਂਕਿ ਜਿਹੜਾ ਵਿਦੇਸ਼ੀ ਮੀਡੀਆ ਹੈਗਾ ਉਹ ਆਪਣੇ ਹਿਸਾਬ ਨਾਲ ਪੇਸ਼ ਕਰਦਾ ਜੀ ਸਾਰੀਆਂ ਖਬਰਾਂ, ਭਾਰਤੀ ਜਿਹੜਾ ਪੱਖ ਹੈ ਉਸ ਨੂੰ ਅੱਖੋਂ ਪਰੋਖੇ ਕੀਤਾ ਜਾਂਦਾ ਹੈ, ਨਜ਼ਰਅੰਦਾਜ਼ ਕੀਤਾ ਜਾਂਦਾ ਹੈ। ਤੇ ਹੁਣ ਜਿਹੜੀ ਸਲਾਹਕਾਰੀ ਜਿਹੜੀ ਹੋਈ ਹੈ ਜਾਰੀ, ਇਹ ਇਹਦਾ ਧਿਆਨ ਜਿਹੜਾ ਹੈ ਕੌਮਾਂਤਰੀ ਪੱਧਰ ਤੇ ਖਿੱਚਿਆ ਗਿਆ ਔਰ ਹੋਰ ਦੇਸ਼ਾਂ ਵੱਲੋਂ ਵੀ ਇਹੋ ਜਿਹੀ ਐਡਵਾਈਜ਼ਰੀ ਜਾਰੀ ਕੀਤੀ ਜਾ ਸਕਦੀ ਹੈ। It means ਜਿਹੜਾ ਦੇਖੋ ਕੈਨੇਡਾ, ਇੰਗਲੈਂਡ, ਆਪਣਾ ਆਸਟ੍ਰੇਲੀਆ, ਨਿਊਜ਼ੀਲੈਂਡ ਤੇ ਅਮਰੀਕਾ ਦੇ ਜਿਹੜੇ ਪੰਜ ਦੇਸ਼ਾਂ ਦੀਆਂ ਜਿਹੜੀਆਂ ਆਪਣੀਆਂ ਖੁਫੀਆ ਏਜੰਸੀਆਂ ਨੇ, ਉਹਨਾਂ ਦੀ ਆਪਣੀ ਪੂਰੇ ਵਰਲਡ ਦੇ ਵਿੱਚ ਇੱਕ ਇੱਕ ਨੈਟਵਰਕ ਬਣਾ ਕੇ ਰੱਖਿਆ ਹੋਇਆ। ਉਹ ਆਪਸ ਦੇ ਵਿੱਚ ਫਾਈਵ ਆਈਜ਼ ਦੇ ਨਾਂ ਤੇ ਉਹ ਸਾਂਝੀ ਕਰਦੇ ਨੇ ਇੱਕ ਦੂਜੇ ਨਾਲ ਜਾਣਕਾਰੀ, ਤੇ ਹੋ ਸਕਦਾ ਕੋਈ ਇਨਪੁਟ ਮਿਲੀ ਹੋਵੇ ਵੀ ਪਾਕਿਸਤਾਨ ਵੱਲੋਂ ਕੋਈ ਸ਼ਰਾਰਤ ਕੀਤੀ ਜਾ ਸਕਦੀ ਹੈ ਤੇ ਉਸ ਆਧਾਰ ਦੇ ਉੱਪਰ ਉਹਨਾਂ ਨੇ ਕੀਤਾ ਜੀ।
ਜੀ, ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।